सर, CAA को लेकर कल इम्प्लीमेंट हो गया, उसको लेकर
देखो, आपको पता है, इधर रेजोल्यूशन मूव किया था CAA के खिलाफ अमरिंदर सिंह की गवर्नमेंट में। तो मैं चाहूंगा कि अगर सही मायने में कॉन्स्टिट्यूशन को बचाना चाहते हैं, अगर फेडरल सिस्टम को बचाना चाहते हैं, अगर more power to the states की बात आप वाले करना चाहते हैं, तो इसका जो पहले हमने खंडन किया हुआ CAA का, वो तगड़े होकर खंडन करे। इनकी गवर्नमेंट है, अपनी सही बात तो रखो सामने। आप बहुत बड़ी बातें कॉन्स्टिट्यूशन
ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ ਜੀ, ਕਿਉਂਕਿ ਆਪਾਂ ਇੱਕ ਨਸ਼ਾ ਛੁਡਾ ਕੇ ਆਪਾਂ ਦੂਜੇ ਨਸ਼ੇ 'ਚ ਲਾਣਾ ਚਾਹੁੰਦੇ। ਮੈਂ ਅਗਰ
ਦੇਖੋ ਜੀ, ਇਹ ਇੱਕ ਸਮਾਜਿਕ ਮਸਲਾ ਹੈ। ਇਹਦੇ ਬਾਰੇ ਜੇ ਕੋਈ ਇਕੱਲਾ ਬੰਦਾ ਕਹਦੇ ਵੀ ਮੈਂ ਇਹ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹ ਗਲਤ ਗੱਲ ਹੈ। ਇਹਦੇ ਬਾਰੇ ਇੱਕ ਲੌਂਗ ਡਿਬੇਟ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਮਤਲਬ ਲੋਕਾਂ ਤੱਕ ਡਿਬੇਟ ਚਾਹੀਦੀ ਹੈ। ਜੇ ਕੋਈ ਲੋਕ ਚਾਹੁੰਦੇ ਆ ਇਸ ਗੱਲ ਨੂੰ ਤਾਂ ਫਿਰ ਉਹ ਗੱਲ ਅੱਡ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ। ਇਕੱਲਾ ਬੰਦਾ ਜੇ ਮੈਂ ਕਹਿੰਦਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਮੇਰਾ ਨਿੱਜੀ ਵਿਚਾਰ ਹੈ ਵੀ ਜਿੱਥੇ ਅਫੀਮ ਦੀ ਖੇਤੀ ਹੋਈ ਹੈ, ਉਹ ਦੇਸ਼ ਟੋਟਲ ਕੰਗਾਲ ਹੋ ਗਿਆ। ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ ਔਰ ਸਾਰਿਆਂ ਨਾਲੋਂ ਵੱਧ ਗਰੀਬ ਦੇਸ਼ ਅਫਗਾਨਿਸਤਾਨ ਹੈ।
ਕਦੋਂ ਤੱਕ ਉਮੀਦਵਾਰ ਐਲਾਨੇ ਜਾ ਸਕਦੇ ਨੇ ਤੁਹਾਡੇ?
ਅਜੇ ਚੰਦ ਦਿਨ ਲੱਗਣਗੇ, ਅਜੇ ਕਿਸੇ ਪਾਰਟੀ ਨੇ ਐਲਾਨੇ ਤੇ ਹੈ ਨਹੀਂ। ਤੇ ਬਾਕੀ ਲਾਣਗੇ ਉਦੋਂ ਅਸੀਂ ਵੀ ਐਲਾਨ ਦਾਂਗੇ, ਅਜੇ ਟਾਈਮ ਲੱਗੇਗਾ ਸਾਰਾ। ਦੇਖੋ, ਅੱਜ ਮੈਂ ਵਿਸ਼ੇਸ਼ ਤੌਰ ਪੰਜਾਬ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਸੈਕਟਰੀਏਟ ਦੇ ਮੁਲਾਜ਼ਮ ਤੇ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਟੋਟਲ ਇੱਥੇ ਪ੍ਰਦਰਸ਼ਨ ਕਰ ਰਹੀਆਂ ਨੇ, ਕਾਲੇ ਕੱਪੜਿਆਂ 'ਚ ਆ ਰਹੀਆਂ ਨੇ। ਇੱਕ ਚੌਕੀਦਾਰ ਤੋਂ ਲੈ ਕੇ ਸੁਪਰਿੰਟੈਂਡੈਂਟ ਤੱਕ, ਸੁਪਰਿੰਟੈਂਡੈਂਟ ਤੋਂ ਲੈ ਕੇ ਮਿਨਿਸਟਰਾਂ ਦੇ ਤੇ ਚੀਫ ਮਿਨਿਸਟਰ ਦਾ ਸਾਰਾ ਸਟਾਫ ਕਾਲੇ ਕੱਪੜੇ ਪਾ ਕੇ ਆ ਰਿਹਾ। ਉਹਦਾ ਮਤਲਬ ਹੈ ਕਿ ਗਵਰਨਮੈਂਟ ਤੇ ਉਹਨਾਂ ਦਾ ਵਿਸ਼ਵਾਸ ਹੀ ਉੱਠ ਗਿਆ। ਐਂਡ ਉੱਠੇ ਕਿਉਂ ਨਾ? ਇਹਨਾਂ ਦੀ ਮਦਦ ਦੇ ਨਾਲ, ਸਰਕਾਰੀ ਕਰਮਚਾਰੀਆਂ ਦੀ ਮਦਦ ਨਾਲ ਹੀ ਇਹ ਸਰਕਾਰ ਹੋਂਦ ਚ ਆਈ। ਮੈਂ ਕੱਲ੍ਹ ਵੀ ਹਾਊਸ ਦੇ ਵਿੱਚ ਇਹ ਮਸਲਾ ਉਠਾਇਆ ਸੀ। ਅੱਜ ਵੀ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰੂੰਗਾ, ਸਪੀਕਰ ਸਾਹਿਬ, ਚੰਦ ਆਪਣੇ ਸਾਥੀ ਲਓ, FM ਨੂੰ ਲਓ ਨਾਲ, ਮੈਂ ਆਨਾ, ਘੱਟ ਤੋਂ ਘੱਟ ਆਪਾਂ ਜਿਹੜੇ ਇੱਥੇ ਕਾਲੇ ਕੱਪੜਿਆਂ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੇ, ਉਹਨਾਂ ਦੀ ਗੱਲ ਤੇ ਸੁਣੀਏ। ਨਾ ਉਹਨਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਦਾ ਪ੍ਰੋਮਿਸ ਕੀਤਾ, ਨਾ ਉਹ ਤੁਸੀਂ ਲਾਗੂ ਕੀਤੀ ਹੈ। ਕਾਂਗਰਸ ਦੀ ਗਵਰਨਮੈਂਟ ਨੇ ਤੁਹਾਡੀ ਨੋਟੀਫਿਕੇਸ਼ਨ ਤੋਂ ਬਾਅਦ ਹਿਮਾਚਲ 'ਚ, ਛੱਤੀਸਗੜ੍ਹ, ਰਾਜਸਥਾਨ 'ਚ ਲਾਗੂ ਕੀਤੀ। ਡੀਏ ਤੁਸੀਂ ਨਹੀਂ ਦਿੱਤਾ ਉਹਨਾਂ ਨੂੰ। ਉਹ ਤਿੰਨ ਕਿਸ਼ਤਾਂ ਦੇ ਵਿੱਚੋਂ ਪਿਛਲੀ ਵਾਰ ਜਦੋਂ ਮੈਂ ਗਿਆ ਸੈਕਟਰੀਏਟ ਦੇ ਵਿੱਚ, ਮੈਨੂੰ ਸੱਦਾ ਦਿੱਤਾ, ਉਦੋਂ ਸਾਡੇ ਰਾਮ ਰੌਲੇ ਕਰ 4% ਡੀਏ ਮਿਲੇ, 8 ਤੇ ਉਹ ਬਕਾਇਆ ਤੇ ਸੈਂਟਰ ਤੋਂ 4% ਹੋਰ ਆ ਰਹੇ। ਮੇਰੀ ਇੱਕ ਰਾਏ ਹੋਏਗੀ ਗਵਰਨਮੈਂਟ ਨੂੰ, ਜੇ ਤੁਸੀਂ ਸਿੰਸੀਅਰ ਹੋ, ਜਿਹੜੇ ਤੁਸੀਂ ਹੈ ਨਹੀਂ, ਤੁਸੀਂ ਜਿਹੜੇ ਆਈਏਐਸ ਅਫਸਰਾਂ ਨੂੰ ਜਦੋਂ ਡੀਏ ਦਿੰਦੇ ਹੋ, ਤੁਸੀਂ ਉਹਦੇ ਨਾਲ ਹੀ ਇਹਨੂੰ ਜੋੜ ਦਿਓ ਜੀ, ਕਿਉਂਕਿ ਇਹਦੇ ਵਿੱਚ ਮੇਰਾ ਮੰਨਣਾ ਹੈ ਕਿ ਆਈਏਐਸ ਅਫਸਰ ਜਿਹੜੇ ਨੇ ਆਪਣਾ ਟੀਏ ਡੀਏ ਤੇ ਡੀਏ ਲੈ ਲੈਂਦੇ ਆਪਣਾ, ਤੇ ਸਰਕਾਰੀ ਮੁਲਾਜ਼ਮਾਂ ਦਾ ਉਹਨੂੰ ਛੱਡ ਜਾਂਦੇ ਨੇ। ਤੋਂ ਮੇਰੀ ਇਹਨਾਂ ਨੂੰ ਰਾਏ ਇੱਕ ਤੇ ਸਪੀਕਰ ਸਾਹਿਬ ਨੂੰ ਹੋਏਗੀ ਕਿ ਆਪਣੇ ਚੰਦ ਸਾਥੀ ਲੈ ਕੇ ਜਦੋਂ ਇੱਥੇ ਆਉਂਦੇ ਨੇ, ਜਿੱਥੇ ਪ੍ਰਦਰਸ਼ਨ ਕਰਦੇ, ਅਸੀਂ ਜਾ ਕੇ ਲੀਡਰ ਆਫ the opposition ਵੀ ਤੁਹਾਡੇ ਨਾਲ ਜਾਏ, ਉਹਨਾਂ ਦੀ ਗੱਲ ਸੁਣ ਕੇ ਆਈਏ। ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਸਪੈਸ਼ਲੀ ਓਲਡ ਪੈਨਸ਼ਨ ਸਕੀਮ ਦੀਆਂ, ਡੀਏ ਦੀ ਸਾਰੀ ਟੋਟਲ ਬਕਾਇਆ ਦੀ ਪੇਮੈਂਟ ਕਰਨ ਦੀਆਂ, ਤੇ ਉਹਨਾਂ ਦੀ ਹੋਰ ਜੈਨੂਅਨ ਜਿਹੜੀਆਂ ਡਿਮਾਂਡਸ ਨੇ, ਜਿਸ ਤਰ੍ਹਾਂ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਆਈਏਐਸ ਅਫਸਰਾਂ ਨੂੰ ਜਿਹੜਾ ਡੀਏ ਦਿੱਤਾ ਜਾਂਦਾ, ਉਹਦੇ ਨਾਲ ਹੀ ਸਾਨੂੰ ਲਿੰਕ ਕਰੋ, ਜਦੋਂ ਉਹਨਾਂ ਨੂੰ ਮਿਲੇ ਉਦੋਂ ਹੀ ਸਾਨੂੰ ਮਿਲ ਜੇ, ਕਿਉਂਕਿ ਜੇ ਉਹਨਾਂ ਨਾਲ ਲਿੰਕ ਕਰੋਗੇ ਤੇ ਆਬਵੀਅਸਲੀ ਜਦੋਂ ਉਹਨਾਂ ਨੇ ਆਪਣਾ ਡੀਏ ਲੈਣਾ ਤੇ ਇਹਨਾਂ ਦਾ ਵੀ ਡੀਏ ਉਹਨਾਂ ਨੂੰ ਨਾਲ ਹੀ ਫਾਈਲ ਕਲੀਅਰ ਕਰਾਣੀ ਪੈਣੀ ਹੈ। ਸੋ ਇਹ ਅੱਜ ਇੱਕ ਮਸਲਾ ਹੈ ਜਿਹੜਾ ਮੈਂ ਅੰਦਰ
सर, CAA को लेकर कल इम्प्लीमेंट हो गया, उसको लेकर आप क्या कहेंगे?
देखो, आपको पता है इधर रेजोल्यूशन मूव किया था CAA के खिलाफ अमरिंदर सिंह की गवर्नमेंट में। तो मैं चाहूंगा कि अगर सही मायने में कॉन्स्टिट्यूशन को बचाना चाहते हैं, अगर फेडरल सिस्टम को बचाना चाहते हैं, अगर more power to the states की बात आप वाले करना चाहते हैं, तो इसका जो पहले हमने खंडन किया होगा CAA का, वो तगड़े होकर खंडन करे। इनकी गवर्नमेंट है, अपनी सही बात तो रखो सामने। आप बहुत बड़ी बातें कॉन्स्टिट्यूशन को बचाने की, डॉक्टर अंबेडकर साहब की फोटो तो आपने लगा रखी है। डॉक्टर अंबेडकर साहब की सोच पर पहरा किसने देना? अगर कोई डाका मार रहा हो उस सोच पर, उसको पहरा कौन देगा? कल केजरीवाल साहब आए थे, कोई एक जिक्र नहीं किया। भगवंत मान को पोस्टर बॉय बना दिया है, लोग तो पोस्टर फाड़ने को घूम रहे हैं। तो इसलिए सच्चाई पर भी कभी पहरा दे, झूठ बोल बोल कर तो इधर पहुंच गए। आप देखिए, हर वर्ग आज ठगा महसूस करता है, हर वर्ग समझता है कि हमारा इन्होंने बेवकूफ बना लिया। और आज खुद भी आप देखिए, सीएम कहीं सेशन जरूर रख दिया है, बिजनेस अंदर है कोई नहीं, तो अंदर जाकर बाकी बात करते हैं।
ਪਾਲ ਸਿੰਘ ਚੀਮਾ ਕਹਿੰਦੇ ਆਲਰੇਡੀ ਡਿਪਟੀ ਸੀਐਮ ਦੀ ਤਰ੍ਹਾਂ ਹੀ ਆ, ਉਹਨਾਂ ਕੋਲ ਵਿਭਾਗ ਬੜੇ ਤਗੜੇ ਤਗੜੇ ਹੈਗੇ ਆ। ਇਸ ਤਰੀਕੇ ਦੀ ਗੱਲਬਾਤ ਬੋਧਰਾਮ ਵੱਲੋਂ ਕਹੀ ਗਈ ਜਾ ਰਹੀ ਹੈ।
ਦੇਖੋ, ਉਹ ਤਾਂ ਉਹਨਾਂ ਦੀ ਪਾਰਟੀ ਦਾ ਆਪਦਾ ਮਸਲਾ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਉਸ ਸਮੇਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬਾਕੀ ਬਣਾਉਣ ਨਾ ਬਣਾਉਣ, ਉਹਨਾਂ ਦੀ ਪਾਰਟੀ ਦੀ ਮਰਜ਼ੀ ਹੈਗੀ ਆ।
ਪਰ ਉਹਨਾਂ ਨੇ ਹੁਣ ਕਿਹਾ ਕਿ ਜਿਸ ਤਰੀਕੇ ਨਾਲ ਕਿਹਾ ਕਿ ਡਿਪਟੀ ਸੀਐਮ ਦੀ ਜ਼ਰੂਰਤ ਹੀ ਨਹੀਂ ਹੈਗੀ, ਮਾਨ ਸਾਹਿਬ ਹੈਗੇ ਨੇ। ਲਗਾਤਾਰ ਕਈ ਦਲਿਤ ਵਿਧਾਇਕ ਹੈ, ਮਸਲਨ ਚੱਕ ਚੁੱਕ ਕਾਂਗਰਸ ਦੇ ਵੀ ਵਿਧਾਇਕ ਸੁਖਵਿੰਦਰ ਕੋਟਲੀ, ਉਹਨਾਂ ਨੇ ਵੀ ਇਹ ਗੱਲਬਾਤ ਕਹੀ ਹੈ ਕਿ ਕਦੋਂ ਬਣਾ ਰਹੇ ਹੋ, ਪਰ ਹੁਣ ਵਾਅਦੇ ਤੋਂ ਮੁੱਕਰਦੇ ਹੋਏ ਦੇਖਦੇ ਨੇ ਕਿ
ਦੇਖੋ, ਵਾਅਦੇ ਤਾਂ ਬਹੁਤ ਸਾਰੇ ਸਰਕਾਰ ਨੇ ਕੀਤੇ ਸੀਗੇ।
ਵੱਖ-ਵੱਖ ਵਰਗਾਂ ਦੇ ਨਾਲ, ਔਰਤਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ। ਲੇਕਿਨ ਉਹ 'ਚ ਸਰਕਾਰ ਬਣਨ ਤੋਂ ਬਾਅਦ ਯਾਨੀ ਤਕਰੀਬਨ ਉਹ ਵਾਅਦੇ ਤੋਂ ਮੁੱਕਰ ਗਈ ਸਰਕਾਰ। ਸੋ ਇਸ ਲਈ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਹੈਗੀ ਆ, ਉਹਦੇ ਵਿੱਚ ਜਦੋਂ ਇਹ ਜਾਣਗੇ ਤਾਂ ਉਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊ, ਕਿਉਂਕਿ ਜਿਹੜਾ ਸਰਕਾਰ ਦਾ 2 ਸਾਲ ਦਾ ਰਿਪੋਰਟ ਕਾਰਡ ਹੈਗਾ ਕਿ ਲੋਕ ਕਿੰਨੇ ਖੁਸ਼ ਆ ਸਰਕਾਰ ਤੋਂ, ਕਿਉਂਕਿ ਬੜਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ 92 ਸੀਟਾਂ ਜਿਤਾ ਕੇ, ਤੇ ਉਹਦਾ ਰਿਜ਼ਲਟ ਜਿਹੜਾ ਹੁਣ 2 ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਦਾ ਦੁਬਾਰਾ ਰਿਜ਼ਲਟ ਇਹਨਾਂ ਨੂੰ ਮਿਲਣਾ ਹੁਣ ਪਾਰਲੀਮੈਂਟ ਦੇ ਵਿੱਚ।
ਅੱਜ ਕਿਹੜੇ ਕਿਹੜੇ ਮਸਲੇ ਟੇਕ ਅਪ ਕਰਨ ਜਾ ਰਹੇ?
ਦੇਖੋ, ਸਾਡੇ ਕੋਲ ਕਈ ਮਸਲੇ ਹੈਗੇ ਨੇ ਪਬਲਿਕ ਦੇ ਇਸ਼ੂਜ਼ ਦਾ, ਜ਼ੀਰੋ ਆਵਰ ਦੇ ਵਿੱਚ ਜੋ ਵੀ ਸਾਨੂੰ ਮੌਕਾ ਮਿਲਿਆ ਜਿਹੜਾ ਉਹਦੇ ਤੇ ਕੱਲ੍ਹ ਵੀ ਜਿਵੇਂ ਜਿਹੜੇ ਏਡਿਡ ਸਕੂਲ ਦੇ ਕਰਮਚਾਰੀ ਆ, ਉਹਨਾਂ ਦੇ ਚਾਹੇ ਰਿਟਾਇਰ ਹੋ ਚੁੱਕੇ ਆ ਚਾਹੇ ਜੌਬ ਕਰ ਰਹੇ, ਉਹਨਾਂ ਦਾ 6ਵਾਂ ਪੇ ਕਮਿਸ਼ਨ ਦੀ ਮੰਗ ਸੀਗੀ ਅਤੇ ਉਹਦੇ ਨਾਲ ਹੀ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਮੰਗ ਸੀਗੀ। ਜਿਹੜੇ ਤਕਰੀਬਨ ਮੁਲਾਜ਼ਮਾਂ ਦੀ ਬਾਅਦ 'ਚ ਭਰਤੀ ਹੋਈ ਆ, ਉਹਨਾਂ ਦੀ ਉਹ ਪ੍ਰੋਟੈਸਟ ਵੀ ਚੱਲ ਰਿਹਾ ਸੀ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਵੱਖ-ਵੱਖ NRI ਦੇ ਮਸਲੇ ਹੈਗੇ ਨੇ ਤੇ ਜਾਂ ਸਾਡੇ ਜਿਹੜੇ ਦੰਗਾ ਪੀੜਤ ਨੇ ਪਰਿਵਾਰ, ਉਹਨਾਂ ਦੇ ਮਸਲੇ ਹੈਗੇ, ਹੋਰ ਬਹੁਤ ਸਾਰੇ ਮਸਲੇ ਹੈਗੇ।
ਦੇਖੋ ਜੀ, ਇਹ ਇੱਕ ਸਮਾਜਿਕ ਮਸਲਾ ਹੈ। ਇਹਦੇ ਬਾਰੇ ਜੇ ਕੋਈ ਇਕੱਲਾ ਬੰਦਾ ਕਹਦੇ ਵੀ ਮੈਂ ਇਹ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹ ਗਲਤ ਗੱਲ ਹੈ। ਇਹਦੇ ਬਾਰੇ ਇੱਕ ਲੌਂਗ ਡਿਬੇਟ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਮਤਲਬ ਲੋਕਾਂ ਤੱਕ ਡਿਬੇਟ ਚਾਹੀਦੀ ਹੈ। ਜੇ ਕੋਈ ਲੋਕ ਚਾਹੁੰਦੇ ਆ ਇਸ ਗੱਲ ਨੂੰ ਤਾਂ ਫਿਰ ਉਹ ਗੱਲ ਅੱਡ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ। ਇਕੱਲਾ ਬੰਦਾ ਜੇ ਮੈਂ ਕਹਿੰਦਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਮੇਰਾ ਨਿੱਜੀ ਵਿਚਾਰ ਹੈ ਵੀ ਜਿੱਥੇ ਅਫੀਮ ਦੀ ਖੇਤੀ ਹੋਈ ਹੈ ਉਹ ਦੇਸ਼ ਟੋਟਲ ਕੰਗਾਲ ਹੋ ਗਿਆ। ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ ਔਰ ਸਾਰਿਆਂ ਨਾਲੋਂ ਵੱਧ ਗਰੀਬ ਦੇਸ਼ ਅਫਗਾਨਿਸਤਾਨ ਹੈ।
ਅੱਛਾ।
ਜਿੱਥੇ ਹੋਰ ਕਿਤੇ ਅਫੀਮ ਦੀ ਖੇਤੀ ਹੁੰਦੀ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਉਹ ਬੰਦੇ ਲੱਗ ਸਕਦੇ ਆ, ਕਈ ਵਾਰ ਲੱਗ ਜਾਂਦੇ ਨੇ ਉਹ, ਪਰ ਬੁੱਢੇ ਹੋ ਗਏ ਜਦੋਂ ਇਹ ਬਿਮਾਰੀ ਲੱਗ ਜਾਂਦੀ ਹੈ ਉੱਥੇ ਉਹਨਾਂ ਨੂੰ ਮਤਲਬ ਉਹ ਨਹੀਂ ਮਿਲਦਾ ਕਿਸੇ ਕਾਰਨ, ਗਰੀਬੀ ਕਰਕੇ ਲਾ ਲਓ, ਵੈਸੇ ਕਰਕੇ ਲਾ ਲਓ, ਕੋਈ ਨਹੀਂ ਹੁੰਦਾ, ਤਾਂ ਉਦੋਂ ਉਹਦੇ ਜਿਹੜੀ ਬੁਢਾਪਾ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ, ਜਿਹੜੀ ਹਾਲਤ ਅਮਲੀ ਹੈ।
ਯਾਨੀ ਕਿ ਤੁਸੀਂ ਹੱਕ 'ਚ ਨਹੀਂ ਹੈਗੇ ਇਹਦੇ?
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ, ਮੈਂ ਕਹਿੰਦਾ ਵੀ ਇਹ ਕੋਈ ਗੱਲਾਂ ਇਕੱਲੇ ਬੰਦਾ ਮਸਲਾ ਨਹੀਂ ਹੈ, ਇਹ ਸਮਾਜਿਕ ਡਿਬੇਟ ਦੇ ਵਿੱਚ ਇਹਦਾ ਹਿੱਸਾ ਹੈ।
ਸੀਐਮ ਸਾਹਿਬ ਨੂੰ ਵੀ ਇਸ ਤੇ ਕੰਸਰਨ ਲੈਣਾ ਚਾਹੀਦਾ, ਕੋਈ ਡਿਬੇਟ ਡਬੂਟ ਜਾਂ ਕੋਈ ਗੱਲਬਾਤ ਹੋਣੀ ਚਾਹੀਦੀ ਇਸ ਮਸਲੇ?
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਦੇਖੋ, ਮੈਂ ਕਹਿੰਦਾ ਵੀ ਇਹ ਸਮਾਜਿਕ ਡਿਬੇਟ ਦਾ ਹਿੱਸਾ ਹੈ, ਇਕੱਲੇ ਇਕੱਲੇ ਬੰਦੇ ਤੱਕ ਗੱਲ ਹੋਣੀ ਚਾਹੀਦੀ ਹੈ। ਸਮਾਜਿਕ ਡਿਬੇਟ 'ਚ ਗੱਲ ਮੁੱਦਾ ਕੋਈ ਨਿਕਲਦਾ ਉਹ ਗੱਲ ਪ੍ਰਮਾਣਿਤ ਹੋ ਸਕਦਾ। ਇਕੱਲੇ ਬੰਦੇ ਮੈਂ ਕਹਿੰਦਾ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਇਕੱਲੇ ਦਾ ਮਸਲਾ ਨਹੀਂ ਹੈ।
ਕੁਲਵੰਤ ਬਾਜੀਗਰ ਕਹਿ ਰਹੇ ਨੇ ਕਿ ਕਹਿੰਦੇ ਲੋਕਾਂ 'ਚ ਜਾਣਾ।
ਚਲੋ ਇਹ ਕੋਈ ਛੱਡੋ ਮਸਲਾ। ਹਾਂ, ਦੇਖੋ ਜੀ, ਗੱਲ ਇਹ ਆ ਵੀ ਮੈਂ ਨਹੀਂ ਚਾਹੁੰਦਾ ਵੀ ਇਹ ਬਹੁਤ ਮਾੜੀ ਗੱਲ ਹੋਈ ਹੈ, ਠੀਕ ਹੈ ਨਾ ਗੱਲ। ਇਸ ਤਰ੍ਹਾਂ ਸਿਟੀਜ਼ਨਸ਼ਿਪ ਦਾ ਕੋਈ ਰਿਕਾਰਡ ਰੱਖਣਾ ਜਾਂ ਕਿਦੋਂ ਰੱਖਣਾ, ਦੇਖੋ ਪਿਛਲੇ ਵਾਰੀ ਮਨੀਪੁਰ ਦੇ ਵਿੱਚ ਇਹ ਰੱਖੇ ਹੋਏ ਸੀਗੇ, ਉਹ ਬੰਦੇ ਜਿਹੜੇ ਸਾਲਾਂ ਬੱਧੀ ਇੱਥੇ ਰਹਿ ਰਹੇ ਸੀ, ਅਫਸਰ ਸੀਗੇ, ਈਵਨ ਮਤਲਬ ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਆਪਣਾ ਉਪ ਰਾਸ਼ਟਰਪਤੀ ਦਾ ਰਿਸ਼ਤੇਦਾਰ ਨੂੰ ਇਹ ਕਹਿੰਦਾ ਵੀ ਤੂੰ ਦੇਸ਼ ਦਾ ਇੱਥੇ ਨਾਗਰਿਕ ਹੀ ਹੈ ਨਹੀਂ। ਸੋ ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਹੈਗਾ ਲੋਕਾਂ ਨੂੰ ਇੱਕ ਤਰ੍ਹਾਂ ਦੀ ਪਾੜ ਪਾਉਣ ਦੀ ਮਸਲਾ ਹੈ, ਇਸ ਤਰ੍ਹਾਂ ਨਹੀਂ ਚਾਹੀਦਾ। ਅਸੀਂ ਟੋਟਲੀ CAA ਦਾ ਵਿਰੋਧ ਕਰਾਂਗੇ।
ਇੱਕ ਕੱਲ ਦਲਿਤ ਚਿਹਰੇ ਨੂੰ ਲੈ ਕੇ ਫੇਰ ਜਿਹੜਾ ਮਸਲਾ ਉੱਠਿਆ, ਕਾਂਗਰਸ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਮਾਫੀ ਮੰਗੇ। ਕੱਲ ਵੀ ਕਾਂਗਰਸ ਰੋਹ ਦੇ ਵਿੱਚ ਨਜ਼ਰ ਆਈ ਆ।
ਦੇਖੋ, ਮੈਂ ਇਹ ਸਮਝਦਾ, ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਦਲਿਤਾਂ ਦੇ ਸੰਬੰਧ ਦੇ ਵਿੱਚ ਕੋਈ ਮਤਲਬ ਵਿਤਕਰਾ ਨਹੀਂ ਹੋ ਰਿਹਾ। ਅੱਜ ਚੀਮਾ ਸਾਹਿਬ ਸਾਡੇ ਇੱਕ ਤਰ੍ਹਾਂ ਡਿਪਟੀ ਸੀਐਮ ਹੀ ਨੇ, ਹੋਰ ਕੀ ਨੇ? ਦੂਜੇ ਨੰਬਰ ਤੇ ਕੌਣ ਨੇ? ਚੀਮਾ ਸਾਹਿਬ। ਹੈਵੀ ਮਹਿਕਮੇ ਇਹਨਾਂ ਕੋਲ ਨੇ। ਫਿਰ ਸਾਡੇ ਆਪਣੇ ਏਡੀਓ ਸਾਹਿਬ ਨੇ, ਸਾਨੂੰ ਹੈਵੀ ਮਹਿਕਮੇ ਇਹਨਾਂ ਕੋਲ ਨੇ। ਕੋਈ ਦਲਿਤਾਂ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ ਔਰ ਅਸੀਂ ਐਲਾਨ ਵੀ ਨਹੀਂ ਕੀਤਾ।
ਡਿਪਟੀ ਸੀਐਮ ਚੀਮਾ ਸਾਹਿਬ ਨੂੰ ਬਣਾ ਦੇਣਾ ਚਾਹੀਦਾ ਫਿਰ ਤੁਹਾਨੂੰ
ਨਹੀਂ ਸਰ, ਸਰ ਦੇਖੋ, ਗੱਲ ਸੁਣੋ ਇੱਕ ਮਿੰਟ। ਚੀਮਾ ਸਾਹਿਬ ਸੈਕੰਡ ਨੇ, ਡਿਪਟੀ ਕੀ ਹੁੰਦਾ ਹੈ? ਚੀਮਾ ਸਾਹਿਬ ਸੈਕੰਡ ਨੇ, ਮਤਲਬ ਮੁੱਖ ਮੰਤਰੀ ਤੋਂ ਬਾਅਦ ਚੀਮਾ ਸਾਹਿਬ ਹੀ ਬਹਿੰਦੇ ਆ ਲਵੇ ਤੁਸੀਂ। ਤੋ ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ 22 ਦੇ ਵਿੱਚ, ਕੋਈ ਵਾਅਦਾ ਨਹੀਂ ਕੀਤਾ ਸੀ ਅਸੀਂ ਡਿਪਟੀ ਮੁੱਖ ਮੰਤਰੀ ਵਾਸਤੇ। ਬਿਲਕੁਲ ਸਰਕਾਰ ਦੀ ਇਹ ਸਾਡੀ ਪਾਲਿਸੀ ਹੈ ਔਰ ਸਾਰਿਆਂ ਨਾਲੋਂ ਵੱਡੀ ਕਿਤੇ ਕੋਈ ਵਿਤਕਰਾ ਨਹੀਂ ਹੋਇਆ। ਅੱਜ ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ, ਤਾਂ ਕਿਹੜਾ ਵਿਤਕਰਾ ਕੀਤਾ ਸਾਡੇ ਨਾਲ? ਪੰਜਾਬ ਦਾ ਪ੍ਰਧਾਨ, ਵਰਕਿੰਗ ਪ੍ਰੈਜ਼ੀਡੈਂਟ ਦਲਿਤ ਹੈ, ਸੈਕੰਡ ਪੋਜੀਸ਼ਨ ਤੇ ਦਲਿਤ ਹੈ, ਹੈਵੀ ਮਹਿਕਮੇ ਸਾਰੇ ਦਲਿਤਾਂ ਕੋਲੇ ਨੇ। ਸੋ ਇਹੋ ਜਿਹੀ ਕੋਈ ਵਿਤਕਰਾ ਨਹੀਂ ਹੈ, ਗਲਤ ਗੱਲ ਹੈ ਉਹਨਾਂ ਦੀ ਇਹ।
ਹੋਊਗਾ, ਉਹਦੇ ਬਾਅਦ ਜ਼ੀਰੋ ਆਵਰ ਜੇ ਮਿਲਦਾ ਹੈ, ਫਿਰ ਉਹਦੇ ਵਿੱਚ ਹੈਗੇ ਕੋਈ ਦੋ ਤਿੰਨ ਮਸਲੇ, ਉਹ ਰੇਜ਼ ਕਰਾਂਗੇ। ਪਰ ਹਾਂਜੀ, ਨਹੀਂ, ਪਰ ਮੈਂ ਕੁਝ ਚੀਜ਼ਾਂ 'ਚ ਵੈਸੇ ਹੈਰਾਨ ਹਾਂ। ਇੱਕ ਤੁਹਾਨੂੰ ਛੋਟਾ ਜਿਹਾ ਉਦਾਹਰਣ ਦੇਣਾ ਚਾਹੁੰਦਾ ਵੀ ਕਈ ਵਾਰ ਸਰਕਾਰ ਦੀ ਵਰਕਿੰਗ, ਬਜਟ ਸੈਸ਼ਨ ਦੇ ਦੌਰਾਨ ਐਫਐਮ ਸਾਹਿਬ ਨੇ ਉਹ ਸਪੀਚ ਪੜ੍ਹ ਕੇ ਵੀ ਦੱਸਤੀ। ਮੈਂ ਉਦਾਹਰਣ ਜਿਹੜਾ ਦੇਣਾ ਚਾਹ ਰਿਹਾ ਵੀ ਅਬੋਹਰ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਚਿੱਲੀ ਪਲਾਂਟ ਇੱਕ ਐਸਟੈਬਲਿਸ਼ ਕਰਾਂਗੇ, ਤੇ ਸਰਕਾਰ ਨੂੰ ਆਹ ਹੀ ਨਹੀਂ ਪਤਾ ਵੀ ਉਹ 4 ਸਾਲਾਂ ਤੋਂ ਚਿੱਲੀ ਪਲਾਂਟ ਤਾਂ ਚੱਲ ਰਿਹਾ ਹੈ। ਤੇ ਮਤਲਬ ਛੋਟੀ ਛੋਟੀ ਚੀਜ਼ਾਂ ਹੈ, that shows the seriousness, ਜਾਂ ਕੋਈ ਜਿਹੜੇ ਵੀ ਅਫਸਰ ਉਫਸਰ ਉਹ ਵੈਟਿੰਗ ਕਰਕੇ ਸਰਕਾਰ ਨੂੰ ਦੇ ਰਹੇ ਹੈ, ਵੀ ਇਹ ਤਾਂ ਬੇਸਿਕ ਚੀਜ਼ਾਂ ਹੁੰਦੀ ਹੈ ਐਂਡ ਉਹਨਾਂ ਦੀ ਕਰਨੀ 'ਚ ਕਥਨੀ 'ਚ ਕਾਫੀ ਬਹੁਤ ਫਰਕ ਹੈ।
ਡਾਕਟਰ ਸਾਹਿਬ, ਇੱਕ ਵਾਰ-ਵਾਰ ਨਾ ਇੱਕ ਚੀਜ਼ ਪੋਸਤ ਦੀ ਖੇਤੀ ਨੂੰ ਲੈ ਕੇ ਨਜ਼ਰ ਆ ਰਹੀ ਹੈ, ਤੁਸੀਂ ਇਸ ਹੱਕ 'ਚ ਹੈਗੇ ਹੋ ਕਿ
ਹਾਂਜੀ। ਨਹੀਂ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ ਜੀ, ਕਿਉਂਕਿ ਆਪਾਂ ਇੱਕ ਨਸ਼ਾ ਛੁਡਾ ਕੇ ਆਪਾਂ ਦੂਜੇ ਨਸ਼ੇ 'ਚ ਲਾਣਾ ਚਾਹੁੰਦੇ। ਅਗਰ ਮੈਂ ਸਾਡੇ ਏਰੀਏ ਦਾ ਉਦਾਹਰਣ ਦੇਵਾਂ, ਇਹ ਜੇ ਕਿਸਾਨ ਜਾਂ ਜ਼ਮੀਂਦਾਰ ਪਰਿਵਾਰ ਹੈ ਜਿਨ੍ਹਾਂ ਕੋਲੇ ਇੱਕ ਟਾਈਮ 500 500 ਕਿੱਲੇ ਪੈਲੀ ਸੀ, ਅੱਜ ਉਹ 10-10 ਕਿੱਲਿਆਂ 'ਚ ਆ ਗਏ ਹੈ ਇਹ ਪੋਸਤ ਤੇ ਅਫੀਮ ਦੇ ਨਸ਼ੇ ਦੇ ਕਰਕੇ। ਤੇ ਇਸ ਕਰਕੇ ਬਹੁਤ ਸੋਚ ਸਮਝ ਕੇ, ਮਤਲਬ ਕਿਉਂਕਿ ਸਰਕਾਰ ਦਾ ਆਪਾਂ ਇੱਕ ਤਾਂ ਪਾਸੇ ਕਹਿ ਰਹੇ ਵੀ ਨਸ਼ੇ ਨੇ, ਪੰਜਾਬ ਦਾ ਜਿਹੜਾ ਨਸ਼ਾ ਹੈ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਿਹਾ ਹੈ। ਪੰਜਾਬ ਦੇ ਆਪਣੇ ਗੱਭਰੂ ਨੌਜਵਾਨ ਅੱਜ ਕੱਲ੍ਹ ਫੌਜ ਦੀ ਜਦੋਂ ਭਰਤੀ ਹੁੰਦੀ ਹੈ, ਉਹਦੇ ਵਿੱਚ ਉਹ ਫਿਜ਼ੀਕਲੀ ਕੁਆਲੀਫਾਈ ਨਹੀਂ ਕਰ ਰਹੇ, ਤੇ ਆਪਾਂ ਕਿਸ ਪਾਸੇ ਇਸ ਨੂੰ ਡਿਬੇਟ ਨੂੰ ਲੈ ਕੇ ਜਾ ਰਹੇ ਹਾਂ? ਲੇਕਿਨ ਯੈਸ, ਇਹਦੇ ਉੱਤੇ ਗੰਭੀਰ ਚਰਚਾ ਹੋਣੀ ਚਾਹੀਦੀ ਆ। ਨਹੀਂ ਵੀ ਆਪਾਂ ਪੋਸਤ ਦੀ ਗੱਲ ਕਰਤੀ, ਸਾਰਿਆਂ ਨੇ ਤਾਲੀ ਮਾਰਤੀ। It's a very serious issue and
Singh Bazigar Vidhan Sabha ਦੇ ਅੰਦਰ, ਸਦਨ ਦੇ ਅੰਦਰ ਇਹ ਗੱਲਬਾਤ ਕਹਿੰਦੇ ਹੋਏ ਨਜ਼ਰ ਆਉਂਦੇ ਸੀ ਕਿ ਲੋਕਾਂ 'ਚ ਜਾਣਾ ਤਾਂ ਆਪਾਂ ਨੂੰ ਇਹ ਖੇਤੀ ਦੇ ਬਾਰੇ
ਨਹੀਂ, ਮੈਂ ਦੇਖੋ, ਇਹਦੇ ਉੱਤੇ ਸੀਰੀਅਸ ਇੱਕ ਚਰਚਾ ਹੋਣੀ ਚਾਹੀਦੀ ਹੈ। ਮਤਲਬ ਦੋਨੋਂ ਪੱਖ ਜਿਹੜੇ ਅਗਰ ਕਹਿੰਦੇ ਇਸ ਗੱਲ ਨੂੰ ਆਪਣਾ ਪੇਸ਼ ਕਰਨ, ਕਿਉਂਕਿ ਜਿੰਨਾ ਕੁ ਮੈਂ ਪੜ੍ਹਿਆ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਕਈ ਥਾਂ ਜਿੱਥੇ ਆ ਸ਼ੁਰੂ ਕੀਤਾ ਸੀ, ਉੱਥੇ ਸਰਕਾਰਾਂ ਉਸ ਫੈਸਲੇ ਨੂੰ ਵਾਪਸ ਕਰ ਰਹੀ ਹੈ।
ਬਹੁਤ ਗੰਭੀਰਤਾ ਨਾਲ, ਕਿਉਂਕਿ ਆਪਣੇ ਕੋਲੇ ਕੋਈ ਤੱਥ ਤਾਂ ਕੀ ਹੈ, ਕਿਹੜੇ ਤੱਥ ਹੈ ਆਪਣੇ ਕੋਲੇ, ਕਿਹੜੀ ਸਟੱਡੀ ਹੈ?
ਜਾਖੜ ਸਾਹਿਬ, ਉਹ ਜਿਹੜਾ ਬਜ਼ੁਰਗਾਂ ਦਾ ਹਵਾਲਾ ਦਿੰਦੇ ਨੇ, ਕਹਿੰਦੇ ਬਜ਼ੁਰਗ ਖਾਂਦੇ ਸੀ, ਬਜ਼ੁਰਗਾਂ ਦੀ ਏਜ ਜਿਹੜੀ ਹੈ ਉਹ ਵੱਧਦੀ ਸੀ। ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਦੇ ਨਾਲ ਕਿਸੇ ਦੀ ਮੌਤ ਨਹੀਂ ਹੋਈ, ਜਦਕਿ ਸਿੰਥੈਟਿਕ ਡਰੱਗਸ ਜਿਹੜੀ ਹੈ ਉਹ ਮੌਤ ਦਾ ਅਹਿਮ ਕਾਰਨ।
ਸਰ, ਮੌਤ ਹੋ ਸਕਦਾ ਮੌਤ ਨਾ ਹੋਈ ਹੋਵੇ, ਪਰ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਲੋਕਾਂ ਦੀ ਪੈਲੀ ਵਿਕ ਗਈ, ਲੋਕਾਂ ਦੇ ਧੰਦੇ ਖਤਮ ਹੋ ਗਏ, ਹੈ ਤਾਂ ਨਸ਼ਾ ਹੀ ਨਾ ਜੀ, ਆਹ ਵੀ ਨਸ਼ਾ ਹੀ ਹੈ।
ਪਰ ਜਿਹੜੀ ਕਿਸਾਨਾਂ ਦੀ ਆਰਥਿਕਤਾ ਨਾਲ ਜੋੜ ਕੇ ਦੇਖਦੇ ਨੇ ਵੀ ਕਿਸਾਨਾਂ ਨੂੰ ਮੁਨਾਫਾ ਮਿਲੇਗਾ, ਫਾਰਮਾਸਿਊਟੀਕਲ ਕੰਪਨੀਆਂ ਇਹਦੇ ਨਾਲ ਇਨਵੋਲਵ ਹੁੰਦੀਆਂ ਨੇ, ਤਾਂ ਬੈਨੀਫਿਟ ਬਹੁਤ ਨੇ।
ਹਾਂਜੀ ਜਨਾਬ ਜੀ, ਮੇਰਾ ਅਗੇਨ ਇਹਦੇ ਉੱਤੇ ਪਹਿਲੇ ਗੰਭੀਰਤਾ ਨਾਲ ਚਰਚਾ ਤਾਂ ਹੋਵੇ। ਆਪਾਂ ਇਹ ਜਿਹੜੀ ਵੀ ਗੱਲਾਂ ਹੈ ਸੁਣੀ ਸੁਣਾਈ, ਕੋਈ ਤੱਥ ਕਿੱਥੇ ਹੈ, ਕਿਹੜੀ ਕੋਈ ਸਟੱਡੀ ਹੈ, ਕੋਈ PGI ਦੀ ਸਟੱਡੀ, ਕੋਈ ਏਮਸ ਦੀ ਸਟੱਡੀ, ਕੋਈ ਜਿਹੜੇ ਕੋਈ ਸਾਇੰਟਿਸਟ ਹੈ ਉਹਨਾਂ ਦੀ ਸਟੱਡੀ।
ਠੀਕ।
ਆਪਾਂ ਮਤਲਬ ਇੰਨਾ ਗੰਭੀਰ ਮੁੱਦਾ ਤੇ ਆਪਾਂ ਇਹਨੂੰ ਇੰਨੇ ਨਾਨ ਸੀਰੀਅਸ ਤਰੀਕੇ ਨਾਲ ਆਪਾਂ ਇਹਨੂੰ ਡਿਸਕਸ ਕਰ ਰਹੇ ਹਾਂ। ਉਸ ਗੱਲ ਦੇ ਮੈਨੂੰ ਥੋੜ੍ਹੀ ਜਿਹੀ ਸ਼ੰਕਾਵਾਂ ਮੇਰੀ ਹੈਗੀ ਹੈ। It is a very serious issue, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਲੇਕਿਨ ਇਹ ਜਿਸ ਤਰੀਕੇ ਨਾਲ ਇਸ ਡਿਬੇਟ ਨੂੰ ਆਪਾਂ ਹੈਂਡਲ ਕਰ ਰਹੇ ਹਾਂ, ਉਹ I think ਇਹਨੂੰ ਬਹੁਤ ਸੀਰੀਅਸਲੀ ਮੁੱਦੇ ਨੂੰ ਲੈਣਾ ਚਾਹੀਦਾ।
CAA ਦੀ ਨੋਟੀਫਿਕੇਸ਼ਨ ਜਾਰੀ ਹੋ ਗਈ।
Jatt ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਖੇਤੀ, ਚਲੋ ਕਿੰਨੂ ਦੀ ਖੇਤੀ, ਤੁਸੀਂ ਕਿੰਨੂ ਦੇ ਏਰੀਏ ਚੋਂ ਹੈਗੇ ਹੋ, ਜਿਹਨੂੰ ਅਸੀਂ ਇਸ ਵਾਰ ਕਿੰਨੂ ਦੀ ਖੇਤੀ ਦਾ ਬਹੁਤ ਨੁਕਸਾਨ ਹੋਇਆ ਹੈ, ਤੇ ਉਸ ਦਾ ਮੁੱਦਾ ਚੱਕੋਗੇ?
ਹਾਂਜੀ। ਹੂੰ ਹੂੰ
ਕਿਉਂਕਿ ਕਿਸਾਨ ਲਗਾਤਾਰ MSP ਦੀ ਗੱਲ ਕਰਦੇ, ਪਰ ਕਿੰਨੂ ਦਾ ਜਿਹੜੀ ਖੇਤੀ ਸਾਲ ਦੀ ਫਸਲ ਹੁੰਦੀ ਹੈ।
ਨਹੀਂ, ਉਹ ਦੇਖੋ ਮੁੱਦਾ ਮੈਂ ਚੱਕਿਆ ਵੀ ਹੈ, ਮੈਂ ਉੱਥੇ ਅੰਦਰ ਗੱਲ ਕੀਤੀ ਸੀ ਵੀ ਆਪਾਂ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਸਾਡੇ ਏਰੀਏ ਨੇ ਕਿਉਂਕਿ ਪਾਣੀ ਹੈ ਨਹੀਂ ਸਾਡੇ ਕੋਲੇ, ਅਸੀਂ ਟਿਊਬਵੈੱਲ ਦਾ ਬਟਨ ਨਹੀਂ ਨੱਪ ਸਕਦੇ ਕਿਉਂਕਿ ਹੇਠਲਾ ਪਾਣੀ ਜਿਹੜਾ ਖਾਰਾ ਹੈ, ਤੇ ਉਹਦੇ ਵਾਸਤੇ ਅਸੀਂ ਹੁਣ ਸਾਡੇ ਕਿੰਨੂ ਦੇ ਬਾਗ ਵੀ ਖਰਾਬ ਹੋ ਰਹੇ, ਉਜੜ ਰਹੇ, ਅਸੀਂ ਉਹਨਾਂ ਨੂੰ ਪੱਟ ਰਹੇ ਹਾਂ।
ਜੀ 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 ਜੀ
ਐਂਡ ਜਿਹੜੀ ਬੇਸਿਕ ਪ੍ਰੋਬਲਮਸ ਹੈ, ਜਿਹੜਾ ਕਿੰਨੂ ਦਾ ਨੁਕਸਾਨ, ਕਿੰਨੂ ਚਲੋ ਇੱਕ ਉਦਾਹਰਣ ਹੈ, ਹੁਣ ਅਸੀਂ ਨਾਖ ਤੇ ਆੜੂ ਤੇ ਅਮਰੂਦ ਪਾਸੇ ਜਾ ਰਹੇ ਹਾਂ, ਲੇਕਿਨ ਬੇਸਿਕ ਇਸ਼ੂਜ਼ ਉਹੀ ਹੈ ਵੀ ਕਿਸਾਨ ਨੂੰ ਗਾਈਡ ਕੌਣ ਕਰ ਰਿਹਾ।
ਜੀ, ਬਿਲਕੁਲ ਜੀ।
ਪਹਿਲੇ ਪ੍ਰੋਬਲਮ ਕੀ ਆਈ ਸੀ ਵੀ ਬੂਟੇ ਜਿਹੜੇ ਸੀਗੇ ਉਹ ਉਹਨਾਂ ਤੇ ਕੰਟਰੋਲ ਨਹੀਂ ਸੀ, ਕਿੱਥੋਂ ਆ ਰਹੇ, ਕਿਹੜੀ ਨਰਸਰੀਜ਼ ਤੋਂ ਆ ਰਹੇ ਹੈ। ਐਂਡ ਆਹੀ ਚੀਜ਼ ਹੁਣ ਹੈ ਜਿਹੜੇ ADOs ਹੈ, ਜਿਹੜੇ ਖੇਤੀਬਾੜੀ ਨੀਤੀ ਦੀ ਮੈਂ ਗੱਲ ਕੀਤੀ ਸੀ ਪਹਿਲੇ ਦਿਨ, ਇਕੱਲੇ ਮੈਂ ਹੀ ਗੱਲ ਕੀਤੀ ਸੀ ਵੀ ਖੇਤੀਬਾੜੀ ਸੂਬਾ ਹੈ ਤੇ ਆਪਣੇ ਕੋਲੇ ਖੇਤੀਬਾੜੀ ਨੀਤੀ ਹੈ ਨਹੀਂ। ਆਪਾਂ ਸਾਰੇ ਕਿਸਾਨ ਦੀ ਗੱਲ ਕਰਦੇ ਹਾਂ, ਪਰ ਕਿਸਾਨ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ, ਉਹਦਾ ਰੋਡ ਮੈਪ ਕੋਈ ਹੈ ਨਹੀਂ, ਤੇ ਕਿਵੇਂ ਆਪਾਂ ਫਿਰ।
CAA ਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ
ਜੀ।
ਹਾਂਜੀ,
ਹੈ।
ਨੋਟੀਫਿਕੇਸ਼ਨ ਜਾਰੀ ਹੋ ਗਈ, ਕੀ ਸਟੈਂਡ ਹੈਗਾ ਤੁਹਾਡਾ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹਦੇ ਵਿੱਚ ਜਿਹੜੀ ਗੱਲ ਹੈ ਵੀ ਉਹ ਮਾਈਨੋਰਿਟੀਜ਼ ਜਿਹੜੇ ਪਰਸੀਕਿਊਟ ਹੋ ਰਹੇ ਬਾਕੀ ਸੂਬਿਆਂ 'ਚ, ਤੇ ਮਤਲਬ it's step in the right direction.